ਵੀ ਗੱਬਰ ਲਿਆ ਕਣ ਕਣ ਮਾਰਨਾ ਕਿੱਥੇ ਆ?
ਜਿੱਥੇ ਮਰਜ਼ੀ ਮਾਰੀ,
ਇਹ ਉੱਚੇ ਨੀਵੇਂ ਥਾਂ ਪਈ ਆ, ਖਾਲੀ ਥਾਂ ਪਈ ਆ, ਕੜਕ ਦੇ ਟੁੱਟ ਜੂ ਉਹਦੇ ਹੀ।
ਨਹੀਂ ਟੁੱਟਦੀ ਜੀ।
ਓਏ ਹੋਏ।
ਆਹ ਦੇਖੋ ਜੀ, ਇਸ ਤੋਂ ਵੱਧ ਨਹੀਂ ਹੋ ਸਕਦਾ। ਲੈ ਕੇ ਜਾਓ, ਇਹਨੂੰ ਅੱਗ ਦੇ ਉੱਤੇ ਰੱਖੋ, ਭੱਠੀ ਦੇ ਉੱਤੇ।
ਹਾਂ ਹਾਂ।
ਜਿਹੜੀ ਤਾਰ ਦੀ ਫਲੈਸ਼ ਹੁੰਦੀ ਹੈ 2 ਤੋਂ 3 ਸਕਿੰਟਾਂ ਦੀ ਹੁੰਦੀ, ਇਸ ਤੋਂ ਪਹਿਲਾਂ ਬਾਅਦ ਬਾਅਦ ਫਿਊਜ਼ ਉੱਡ ਜਾਂਦਾ ਹੁੰਦਾ ਗਾ ਮੋਟਰ ਦਾ।
ਹੂੰ ਹੂੰ
ਤਾਂ ਇਹਨੂੰ ਤੁਸੀਂ 10 ਮਿੰਟ ਅੱਗ ਦੇ ਉੱਤੇ ਰੱਖੋ।
ਹੂੰ।
ਇਸ ਤੋਂ
ਯਾਰ ਚੂੜੀ ਚਾੜੀ, ਫਿਰ ਚੂੜੀ ਦਾ ਕਿਵੇਂ, ਚੂੜੀ ਨਾ ਕਸੂਤੀ ਜਾਵੇ।
ਉਹ ਤੁਹਾਨੂੰ ਮੈਂ ਦਿਖਾਉਣੇ ਆ ਜੀ, ਅਸੀਂ ਟਰੈਟ ਚੱਕ ਕੇ ਸਾਰੀਆਂ ਜ਼ਿਆਦਾਤਰ ਹੁਣ ਦੁਕਾਨਦਾਰ ਇਹਦੇ ਵਿੱਚ ਐਲੂਮੀਨੀਅਮ ਦੇ ਵਾਲ ਪਵਾਉਂਦੇ ਨੇ 140 ਪੂਰੇ ਕਰਨ ਵਾਸਤੇ।
ਅੱਛਾ ਅੱਛਾ।
ਇਹਨੂੰ ਕੀ ਇਹਦੇ ਇੱਕੋ ਹੀ ਚੈੱਕ ਕਰਨ ਦਾ ਢੰਗ ਹੈ। ਇਹਦੇ ਕੋਲੇ ਬੁਸ਼ ਲੈ ਕੇ ਆ ਜਾਓ ਪੰਪ ਤੇ ਮੋਟਰ ਦੇ, ਜਿਹਦੇ ਬੁਸ਼ ਮਹੀਨੇ ਬਾਅਦ 2 ਮਹੀਨੇ ਬਾਅਦ ਮਰਦੇ ਨੇ, ਉਹ ਇੱਕ ਵਾਰੀ ਚੈੱਕ ਲਿਓ, 6 ਮਹੀਨਿਆਂ ਦੀ ਜਾਂ ਸਾਲ ਦੀ ਗਾਰੰਟੀ ਲਿਖਿਆ ਕੇ ਲੈ ਜਾਓ।
ਹੂੰ।
ਜਿੰਨਾ ਮਰਜ਼ੀ ਰੇਤਾ ਗੱਡੀ ਜਾਣੇ ਤੋਂ ਬਾਅਦ ਪੰਪ ਤੇ ਮੋਟਰ। ਉਹ ਟਰੈਟ ਦੋ ਡਰਾਈਵਰੀਆਂ ਜੋੜ ਕੇ ਉਹਦੇ ਨਾਲ ਟਰੈਟ ਚੱਕਿਆ ਹੋਇਆ ਹੈਗਾ 25 ਕੁਇੰਟਲ ਦਾ।
ਬੱਲੇ ਬੱਲੇ ਬੱਲੇ, ਇੰਨਾ ਭਾਰ ਚੱਕ ਸਕਦੀ ਆ।
ਹਾਂ ਹਾਂਜੀ ਹਾਂ ਜੀ ਹਾਂ
ਜਿਹੜਾ ਬੈਂਡ ਆਏ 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 ਵਾਈਬ੍ਰੇਟ ਕਰਦਾ, ਉਹ ਅੰਦਰ ਮੋਟਰ ਧੜਕਾ ਮਾਰਦਾ।
ਹਾਂਜੀ ਹਾਂ, ਉਹ ਮੋਟਰ ਕਰ ਰਹੀ ਹੈ।
ਉਹ ਐ ਤੇ ਟੂਣਾ ਹੁੰਦਾ, ਉਹ ਇੱਥੇ ਹੁੰਦਾ ਉਹ ਟੂਣਾ।
ਹਾਂ ਹਾਂ ਹਾਂ।
ਉਹ ਸਾਡੇ ਆਮ ਜ਼ਿਮੀਂਦਾਰ ਲੋਕ ਨਾ ਸਮਾਨ ਪਤਾ ਕਿਵੇਂ ਖਰੀਦਦੇ ਹੁੰਦੇ ਆ? ਆਜੋ ਪਹਿਲਾਂ ਤੁਹਾਨੂੰ ਮੈਂ ਆਮ ਜ਼ਿਮੀਂਦਾਰ ਬਣ ਕੇ ਦਿਖਾਉਣਾ। ਐਂ ਜਾਣਗੇ ਦੁਕਾਨ ਤੇ, ਜਾ ਕੇ ਕਹਿਣਾ ਵੀ ਆਹ ਹੀ ਲੱਗਦੀ ਆ ਦੁਕਾਨ, ਆਜੋ ਅੰਦਰ ਜਾ ਵੜਨਾ। ਅੰਦਰ ਜਾ ਕੇ ਨਾ, ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਬਾਈ ਤੇਰਾ ਬਹੁਤ ਨਾਂ ਸੁਣਿਆ, ਮੈਨੂੰ ਬੁਢਲਾਡੇ ਆਉਣਾ ਪੈ ਗਿਆ ਤੇਰਾ ਨਾਂ ਸੁਣ ਕੇ। ਆਪਾਂ ਨੂੰ ਚਾਹੀਦੀ ਆ, ਆਪਾਂ ਨੂੰ ਨਾ ਬਾਈ ਚਾਹੀਦੀ ਆ ਚਾਹ ਪਾਣੀ।
ਬੈਠੋ ਬਾਈ ਜੀ, ਬੈਠੋ ਜੀ। ਪਹਿਲਾਂ ਤਾਂ ਚਾਹ ਪਾਣੀ ਦੱਸੋ ਜੀ।
ਬਾਈ ਜਿਉਂਦਾ ਰਹਿ, ਧੰਨਵਾਦ। ਮੈਂ ਕਿਹਾ ਯਾਰ ਜ਼ਿਮੀਂਦਾਰਾਂ ਦਾ ਮੁੰਡਾ ਆਪਣਾ, ਤੇ ਬੁਢਲਾਡੇ ਚੱਲਦੇ ਆ ਕੋਈ ਨਾ ਦੂਰ ਨੇੜੇ। ਮੈਨੂੰ ਦੇ ਤਾਰ ਮੋਟਰ ਵਾਲੀ, ਤਾਰ ਬਦਲਣੀ ਆਪਾਂ।
ਕਿੰਨੇ ਦੀ ਮੋਟਰ ਆਈ ਆਪਣੀ?
ਆਪਣੀ ਮੋਟਰ ਹੈਗੀ ਆ 17.5 ਦੀ।
17.5 ਦੀ। ਕਿੰਨੇ mm ਚਾਹੀਦੀ ਆਪਾਂ ਨੂੰ ਤਾਰ?
ਤੇ ਐਮ ਦਾ ਨਹੀਂ ਪਤਾ ਵਾ ਆਪਾਂ ਨੂੰ, ਤਾਂ ਨਰੋਈ ਹੋਵੇ ਬਸ, ਤਾਰ ਹੋਵੇ ਮੋਟੀ।
ਚੱਕੋ ਜੀ, ਕਿਹੜੀ ਚੱਕਦੇ ਹੋ ਫਿਰ ਇਹਦੇ ਵਿੱਚੋਂ?
ਇਹਦੇ ਚੋਂ ਤਾਂ ਮੇਰੇ ਹਿਸਾਬ ਨਾਲ ਫਿਰ ਆਹ ਨਰੋਈ ਲੱਗਦੀ ਹੈ ਮੈਨੂੰ, ਆਹ ਦੇ ਦੇ ਮੈਨੂੰ, ਆਹ ਦੇ ਦੇ।
ਬਸ ਜੀ ਬਸ। ਬਾਈ ਜੀ ਤੁਸੀਂ ਬੁਢਲਾਡੇ ਆਏ ਹੋ, ਤੁਹਾਨੂੰ ਹੁਣ ਇੱਕ ਫਾਇਦਾ ਕਰਕੇ ਭੇਜੂ। ਤੁਸੀਂ ਜਮਾਂ ਐਨ ਹੇਠਲੇ ਵਾਲੀ ਤਾਰ ਚੱਕ ਲਈ, ਪਰ ਉੱਪਰੋਂ ਇਹਦਾ ਹੈਗੀ ਸਭ ਤੋਂ ਮੋਟੀ ਆ।
ਨਹੀਂ ਨਹੀਂ, ਆਹ ਦੇਖ ਹੁਣ ਇਹਦੇ ਨਾਲੋਂ ਤਾਂ ਇਹਦਾ ਫਰਕ ਆ ਡੂਢਾ।
ਨਹੀਂ, ਬਸ ਇੱਥੇ ਹੀ ਮਾਰ ਪੈਂਦੀ ਹੈ ਨਾ ਸੋਨੂੰ ਜੀ।
ਹੂੰ
ਜਿਹੜੀ ਮੇਨ ਆ ਇਹਦੇ ਉੱਤੇ ਕੱਲੀ ਚਮੜੀ ਆ, ਇਹਦੇ ਵਿੱਚ ਕੱਲਾ ਕੋਪਰ ਹੀ ਹੈਗਾ।
ਹੂੰ। ਨਹੀਂ ਫੇਰ ਹੁਣ ਸਾਨੂੰ ਕਿਵੇਂ ਪਤਾ ਲੱਗੇ ਵੀ?
ਸੋਨੂੰ ਮੈਂ ਡਿਟੇਲ 'ਚ ਦੱਸਦਾ ਜੀ ਇਹਦੇ 'ਚ ਕੀ ਫਰਕ ਹੈਗਾ।
ਹਾਂ
ਚਲੋ ਬੈਕ ਸਾਈਡ ਚੱਲੋ।
ਨਹੀਂ ਫਿਰ ਇਹਦਾ ਐ ਮੋਟੀ ਸਿਰ ਤੇ ਤਾਂ ਨਹੀਂ, ਮੈਨੂੰ ਤਾਂ ਐ ਲੱਗਿਆ ਵੀ ਆਹ ਮਹਿੰਗੀ ਆ, ਬਾਰ-ਬਾਰ ਸੜ ਜਾਂਦੀ ਆ।
ਨਹੀਂ ਜੀ, ਨਹੀਂ ਜੀ, ਨਹੀਂ ਜੀ, ਇਹੀ ਫਰਕ ਆ ਨਾ ਆਪਾਂ ਜਿਹੜਾ ਜ਼ਿਮੀਦਾਰ ਆਪਣਾ ਵਿਚਾਰਾ ਭਾਈਚਾਰਾ, ਇਹਨੂੰ ਡਾਲ ਇਸ ਵਾਰ ਤਾਰ ਬਾਰੇ ਕੁਝ ਵੀ ਨੌਲੇਜ ਨਹੀਂ ਗੀ ਆਪਣੀ।
ਹਾਂ। ਹੂੰ
ਇਹਦੇ ਵਿੱਚ ਗੇਜ ਆਉਂਦੇ ਨੇ ਜੀ।
ਹੂੰ।
ਇੱਕ ਤੁਹਾਨੂੰ ਮੈਂ ਦਿਖਾਉਣਾ ਸੈਂਪਲ ਦੇ ਤੌਰ ਤੇ, ਇਹਦੇ ਕੱਲੇ ਵਾਲ ਦੀ ਮੋਟਾਈ ਨੂੰ ਗੇਜ ਕਹਿੰਦੇ ਨੇ ਜੀ। ਤਾਰ ਦੇ ਕੱਲੇ ਵਾਲ ਦੀ ਮੋਟਾਈ ਨੂੰ ਗੇਜ ਕਹਿੰਦੇ ਨੇਗੇ।
ਅੱਛਾ।
ਇਹਦੇ ਵਿੱਚ 140 ਤਾਰਾਂ ਨਿਕਲਣਗੀਆਂ ਸਾਰਿਆਂ 'ਚ ਹੀ।
ਹਾਂ।
ਇਹ ਲੈ ਲਓ, ਇਹ ਲੈ ਲਓ, ਇਹ ਲੈ ਲਓ, ਤਿੰਨਾਂ 'ਚ ਹੀ।
ਅੱਛਾ। ਅੱਛਾ।
ਇਹਦੇ ਵਿੱਚ ਇਹ ਤੋਂ ਬਾਅਦ ਗੇਜ ਆ ਗਿਆ, ਗੇਜ ਆ ਗਿਆ ਜੀ 0.9 ਗੇਜ।
ਹਾਂ। ਹੂੰ
ਇਸ ਤੋਂ ਬਾਅਦ 10 ਗੇਜ, ਇਸ ਤੋਂ ਮੋਟਾ, ਇਸ ਤੋਂ ਮੋਟਾ 11 ਗੇਜ, ਇਸ ਤੋਂ ਮੋਟਾ 12 ਗੇਜ।
ਹੂੰ। ਹਾਂ। ਅੱਛਾ।
ਇਹ ਬਹੁਤ ਫਰਕ ਆ ਦੇ। ਹੁਣ ਜਿਹੜੀ ਤੁਸੀਂ ਚੱਕੀ ਹੈ 9 ਗੇਜ ਦੀ ਆ, ਜਿਹੜੀ ਤੁਸੀਂ ਨੇ ਚੱਕ ਲਈ ਇਹ 9 ਗੇਜ ਦੀ ਆ।
ਹੂੰ। ਹਾਂ।
ਆਹ ਤਾਰ ਚੱਕ ਲਈ 6 mm ਦੇ ਵਿੱਚ ਤਾਂ ਇਹਦਾ ਰੇਟ ਹੈਗਾ 40 ਰੁਪਏ ਤੇ 10 mm ਚ ਇਹਦਾ ਕੁੱਲ 62 ਰੁਪਏ ਰੇਟ ਆ, ਜਿਹੜਾ ਤੁਹਾਨੂੰ 90 ਰੁਪਏ ਵਾਲੀ ਤਾਰ ਦੇ 80 ਰੁਪਏ ਵਾਲੀ ਤਾਰ ਦੇ ਬਰੋਬਰ ਇਹੀ ਮਾਲ ਮਿਲੂਗਾ ਮੰਡੀ ਦੇ ਵਿੱਚੋਂ।
ਅੱਛਾ, ਮਤਲਬ ਦੁਕਾਨ ਵਾਲਾ ਕਹਿ ਦਿੰਦਾ ਵੀ ਜੇ ਤੈਨੂੰ ਫਲਾਨੇ ਨੇ ਦਿੱਤੀ ਆ 60 ਰੁਪਈਏ ਤੇ ਮੈਂ ਤੈਨੂੰ ਦੇ ਦਿੰਦਾ 45।
ਹਾਂ, 45
ਉਹ 45 ਚ 40 ਵਾਲੀ ਠੋਕ ਦਿੰਦਾ ਹੈ।
45 40 ਵਾਲੀ ਠੋਕਤੀ, ਨਾਲੇ ਉੱਤੋਂ ਮੋਟੀ ਦੂ ਤੁਹਾਨੂੰ ਤਾਰ ਨਰੋਈ।
ਕਹਿੰਦਾ ਨਰੋਈ ਦੇਖ ਭਾਵੇਂ ਟੋਚਨ ਪਾਈ ਫਿਰ।
ਹਾਂ, ਕੁਛ ਮਰਜ਼ੀ ਕਰ, ਮੋਟਰ ਤਾਂ ਇਹਨੇ ਘੁਮਾ ਦੇਣੀ ਆ, ਮੋਟਰ ਦੀ ਕੋਈ ਦਿੱਕਤ ਨਹੀਂ।
ਹਾਂ।
ਮੋਟਰ ਨੇ ਮੋਟਰ 9 ਗੇਜ ਨੇ ਵੀ ਘੁਮਾਉਣੀ ਆ ਤੁਹਾਡੀ, ਚੱਲੂਗੀ 6 ਮਹੀਨੇ ਸਾਲ ਚੱਲ ਜੇ, ਪਰ ਜਿਹੜੀ ਲਾਈਫ ਟਾਈਮ ਗਰੰਟੀ ਆ ਉਹ ਸਿਰਫ 0.12 ਗੇਜ ਦੀ ਤਾਰ ਦੀ ਹੈ ਸਿਰਫ।
ਹੂੰ ਹੂੰ।
ਇਹ ਸਭ ਤੋਂ 12 ਗੇਜ ਸਭ ਤੋਂ ਮੋਟਾ ਗੇਜ ਆ, ਕਿਉਂਕਿ ਹਜੇ ਤੱਕ 13 ਗੇਜ ਹਜੇ ਤੱਕ ਬਣੀ ਨਹੀਂਗਾ।
ਅੱਛਾ। ਅੱਛਾ।
ਜਿਹੜੀ ਸਭ ਤੋਂ ਮੋਟੀ ਤਾਰ ਅੱਜ ਤੱਕ ਬਣੀ ਆ, ਭਾਵੇਂ 6 mm ਦੇ ਵਿੱਚ ਹੋਵੇ ਚਾਹੇ 10 mm ਦੇ ਵਿੱਚ ਹੋਵੇ, 13 ਗੇਜ ਹਜੇ ਤੱਕ ਬਣੀ ਨਹੀਂ, 12 ਗੇਜ ਹੀ ਤਾਰ ਦਾ ਬਣਿਆਗਾ।
ਹੂੰ। ਤੇ ਉਹ 12 ਗੇਜ ਜ਼ਿਮੀਦਾਰ ਨੂੰ ਮਿਲਦੀ ਨਹੀਂ।
12 ਗੇਜ। ਹਾਂ, ਜ਼ਿਮੀਦਾਰ ਨੂੰ ਪਤਾ ਹੀ ਨਹੀਂ ਜੀ 12 ਗੇਜ ਕੀ ਹੁੰਦਾਗਾ। ਜਿਹੜੀ ਮੇਨ ਪ੍ਰੋਬਲਮ ਆ, ਗੇਜਾਂ ਬਾਰੇ ਜ਼ਿਮੀਦਾਰ ਨੂੰ ਤਾਂ ਕੁਝ ਨਹੀਂ ਪਤਾ। ਜ਼ਿਮੀਦਾਰ ਤਾਂ ਸਿੱਧਾ ਆ ਕੇ ਕਹਿੰਦਾਗਾ ਵੀ ਸਾਨੂੰ ਤਾਂ 6 mm ਦੇ ਦੇ ਜਾਂ 10 mm ਦੇ ਦੇ, ਵੀ ਮੋਟਰ ਚੱਲਣੀ ਚਾਹੀਦੀ ਸਾਡੀ ਤਾਂ। ਹੁਣ ਮੋਟਰ ਤਾਂ 9 ਗੇਜ ਵੀ ਚਲਾਊ ਜੀ,
ਹੂੰ। ਉਹ ਫਿਰ ਮਾਰੂ ਪੜਾਕੇ।
ਉਹ ਸਿਰਫ ਉਹਦੀ ਵੈਲਿਡਿਟੀ 6 ਮਹੀਨੇ ਤੋਂ ਸਾਲ ਭਰ ਦੀ ਹੁੰਦੀ ਆ। ਦੁਬਾਰੇ ਫੇਰ ਉਹ ਅਸੀਂ 250 200 ਰੁਪਏ ਕਿਲੋ ਕੱਟ ਕੇ ਦੁਬਾਰੇ ਫੇਰ ਉੱਥੇ ਜ਼ਿਮੀਦਾਰ ਨੂੰ ਦੁਬਾਰੇ ਫੇਰ 60 62 ਰੁਪਏ ਠੋਕਣੀ ਹੁੰਦੀ ਆ। ਪਰ ਆਪਾਂ ਨੇ
ਆਹ ਫਾਇਦਾ ਹੋਇਆ ਜ਼ਿਮੀਦਾਰਾਂ ਦੇ ਮੁੰਡੇ ਦੇ ਆਉਣ ਦਾ ਬਲਾਡੇ।
ਆਪਾਂ ਨੇ ਵੀ ਨਵਾਂ ਕੰਮ ਕਰਕੇ ਆਪਾਂ ਜ਼ਿਮੀਦਾਰਾਂ ਦਾ ਆਪਣੇ ਸਾਰੇ ਆਪਣੇ ਭਾਈਚਾਰਾ ਆਪਾਂ ਨੇ ਫਾਇਦਾ ਕਰਨਾ ਉਹਨਾਂ ਦਾ ਵੀ, ਆਪਾਂ ਨੇ ਡਿਟੇਲ ਦੇ ਵਿੱਚ ਪੂਰਾ ਸਮਝਾ ਕੇ ਆਪਾਂ ਫੇਰ ਚੀਜ਼ ਦੇਣੀ ਜਦੋਂ ਵੀ ਦੇਣੀ ਹੈਗੀ।
ਹੁਣ ਤੂੰ ਕੀ ਰੇਟ ਦੇਵੇਂਗਾ ਇਹਦਾ? ਕੀ 40 ਰੁਪਏ?
ਬਾਈ ਜੀ, ਜਿਹੜੀ 09 ਗੇਜ ਆ ਉੱਪਰੋਂ ਪੂਰੀ ਮੋਟੀ ਹੁੰਦੀ ਆ, ਇਹਦਾ ਰੇਟ 6 mm ਦਾ 40 ਰੁਪਈਆ, 10 mm ਦਾ 62 ਰੁਪਏ ਫੁੱਟ ਆ।
ਹੂੰ। ਠੀਕ ਆ।
ਇਸ ਤੋਂ ਬਾਅਦ 0.10 ਗੇਜ ਆ ਗਈ, ਇਹਦਾ 6 mm ਦੇ ਵਿੱਚ 43 ਰੁਪਏ ਤੇ 10 mm ਦੇ ਵਿੱਚ 68 ਰੁਪਏ।
ਹੂੰ ਹੂੰ।
0.11 ਗੇਜ ਦਾ ਰੇਟ ਆ 47 ਰੁਪਏ ਤਾਂ ਆ ਗਿਆ 6 mm ਦੇ ਵਿੱਚ ਤੇ 10 mm ਦੇ ਵਿੱਚ ਆ ਗਿਆ 75 ਰੁਪਏ ਫੁੱਟ।
ਅੱਛਾ।
0.12 ਗੇਜ ਦਾ ਆ ਗਿਆ 6 mm ਦੇ ਵਿੱਚ 53 ਰੁਪਏ ਤੇ 10 mm ਦੇ ਵਿੱਚ 80 ਰੁਪਏ। ਇਹ ਤੇ 100 ਦੀ ਮੋਟਰ ਚੱਲੂ ਜੀ 80 ਰੁਪਏ ਵਾਲੀ ਦੇ, ਜਿਹੜੀ ਤੁਹਾਨੂੰ ਮੰਡੀ ਦੇ ਵਿੱਚੋਂ 110 ਤੋਂ 115 ਰੁਪਏ ਫੁੱਟ ਹੋਣ ਲੱਗੀ ਜਾ ਰਹੀ ਆ।
80 ਰੁਪਏ ਫੁੱਟ ਮਿਲੂਗਾ ਅੱਜ ਤੁਹਾਨੂੰ ਇਹ ਤਾਰ।
ਇੰਨਾ ਫਰਕ ਹੁੰਦਾ ਤਾਰ ਤਾਰ ਦੇ ਵਿੱਚ।
ਹਾਂਜੀ ਹਾਂ, ਇਹ ਨਾ ਜੀ ਇਹਦੇ ਬਾਰੇ ਹਜੇ ਤੱਕ ਜ਼ਿਮੀਦਾਰ ਵਿਚਾਰੇ ਭੋਲੇ ਨੇ, ਉਹਨਾਂ ਨੂੰ ਇਹ ਚੀਜ਼ ਬਾਰੇ ਡਾਲ ਵੀ 1% ਵੀ ਨਹੀਂ ਪਤਾ ਇਹ ਤਾਰ ਬਾਰੇ ਤਾਂ, ਵੀ ਗੇਜਾਂ 'ਚ ਵੜਦੀ ਨਹੀਂ ਨਾ।
ਤੇ ਸਾਨੂੰ ਦੇਖਣ ਨੂੰ ਸਾਰੀਆਂ ਤਾਰਾਂ ਇੱਕੋ ਜਿਹੀਆਂ ਹੀ ਲੱਗਦੀਆਂ।
ਬਾਹਰੋਂ ਜੀ ਸਮਾਂ ਦੀ ਜਿਹੜੀ 09 ਲਾਉਂਗੇ ਬਾਹਰੋਂ ਮੋਟੀ ਹੋਊਗੀ।
ਤੇ ਯਾਰ ਇੱਕ ਮੈਨੂੰ ਹੋਰ ਦੱਸ ਯਾਰ ਗੱਲ, ਸਾਡੇ ਮਨ ਜੇ 'ਚ ਵਹਿਮ ਆ, ਅਸੀਂ ਯਾਰ ਡਿਲੀਵਰੀ ਵੀ ਬਦਲਣੀ ਆ।
ਹਾਂਜੀ, ਡਿਲੀਵਰੀ ਬਾਰੇ ਵੀ ਦੱਸਦਾ ਨੇ ਜੀ ਤੁਹਾਨੂੰ।
ਡਿਲੀਵਰੀ ਵੀ ਬਦਲਣੀ ਆ, ਵੀ ਜੇ ਡਿਲੀਵਰੀ ਬਦਲਣੀ ਹੋਵੇ।
ਇੱਕ ਤੁਹਾਨੂੰ ਪਹਿਲਾਂ ਤਾਰ ਬਾਰੇ ਹੋਰ ਦੱਸਦਾ ਥੋੜੀ ਜਿਹੀ ਡਿਟੇਲ।
ਹਾਂ ਹਾਂ।
ਇਹਦੇ ਵਿੱਚ ਨਾ ਜੀ 140 ਤਾਰਾਂ ਹੋਣਗੀਆਂ, ਜ਼ਿਆਦਾਤਰ ਹੁਣ ਦੁਕਾਨਦਾਰ ਇਹਦੇ ਵਿੱਚ ਐਲੂਮੀਨੀਅਮ ਦੇ ਵਾਲ ਪਵਾਉਂਦੇ ਨੇ 140 ਪੂਰੇ ਕਰਨ ਵਾਸਤੇ।
ਅੱਛਾ ਅੱਛਾ।
ਇਹਨੂੰ ਕੀ ਇਹਦਾ ਇੱਕੋ ਹੀ ਚੈੱਕ ਕਰਨ ਦਾ ਢੰਗ ਹੈ, ਇਹਨੂੰ ਅੱਗ ਦੇ ਉੱਤੇ ਕਰੋ, ਜਿਹੜਾ ਐਲੂਮੀਨੀਅਮ ਦੇ ਵਿੱਚੋਂ ਉਹਦੀ ਭੱਜੂਗਾ, ਕੱਲਾ ਕਾਪਰ ਕਾਪਰ ਰਹਿ ਜੂ, ਬਾਅਦ ਚ ਗਿਣੋ ਇਹਨੂੰ, ਕੱਲਾ ਕਾਪਰ ਕਾਪਰ ਰਹਿ ਜੂ, ਬਾਅਦ ਚ ਗਿਣੋ। ਜ਼ਿਆਦਾਤਰ ਹੁਣ ਫਰਾਡ ਚੱਲੀ ਜਾਂਦਾਗਾ ਤੇ ਉਹਦੇ ਵਿੱਚ ਇਹਦੇ ਐਲੂਮੀਨੀਅਮ ਦੇ ਵਾਲ ਪਵਾ ਕੇ ਕਾਪਰ ਦੀ ਪਾਲਿਸ਼ ਵੱਜੀ ਹੁੰਦੀ ਆ,
ਉਹ ਕਾਪਰ ਦੀ ਪਾਲਸ਼ ਹੁੰਦੀ ਆ, ਉਹਨੂੰ ਜਦੋਂ ਤੁਸੀਂ ਅੱਗ ਤੇ ਕਰੋਗੇ ਪਾਲਸ਼ ਨੇ ਮੱਚ ਜਾਣਾ, ਥੱਲੋਂ ਨਿਕਲਣਾ।
ਮੱਚ ਜਾਣ ਵਿੱਚੋਂ ਤਾਰ ਨਹੀਂ ਮੱਚ ਜਾਣਾ ਜੀ ਐਲੂਮੀਨੀਅਮ ਦੇ ਤਾਂ ਤਾਰ ਹੀ ਵਿੱਚੋਂ ਭੱਜ ਜਾਣੇ, ਬਾਅਦ ਚ ਚੈੱਕ ਕਰੋ ਉਹਨਾਂ ਦੀ ਤਾਰ।
ਅੱਛਾ।
ਆਪਾਂ ਗਾਰੰਟੀ ਦੇ ਕੇ ਦੇਵਾਂਗੇ, ਉਹਦੇ ਬਿੱਲ ਤੇ ਦੇਊਂ, GST bill ਤੇ ਬਕਾਇਦਾ। 140 ਤਾਰਾਂ ਨਿਕਲਣਗੀਆਂ, ਜੇ ਫੁੱਲ ਗੇਜ ਚ ਲੈ ਕੇ ਜਾਊਂ ਤਾਂ ਫੁੱਲ ਗੇਜ ਹੀ ਨਿਕਲੂਗੀ। ਤੇ ਇਸ ਤੋਂ ਬਾਅਦ ਆ ਗਈ ਗੱਲ ਜੀ ਡਿਲੀਵਰੀ, ਤੁਸੀਂ ਡਿਲੀਵਰੀ ਚਾਹੀਦੀ ਹੈਗੀ ਆਪਣੇ ਕੋਲੇ ਜੀ ਸਪੈਸ਼ਲ ਇੱਥੋਂ ਦੋਨੇ ਰੈਂਚ ਲਾ ਕੇ ਡਿਲੀਵਰੀ ਇੱਥੋਂ ਕਦੋਂ ਵੀ ਨਹੀਂ ਖੁੱਲੂਗੀ ਇਹ ਡਿਲੀਵਰੀ ਆਪਣੀ।
ਹਾਂ।
ਇੱਥੋਂ ਇਹਦੇ ਸਪੈਸ਼ਲ ਰਿੰਗ ਬਣਿਆ ਹੋਇਆ ਵਿੱਚ।
ਉਹ ਨਹੀਂ ਯਾਰ, ਇਹਦਾ ਹੋਰ ਡਿੱਕਾ ਯਾਰ, ਇਹਨੇ ਮੱਚ ਜਾਣਾ ਯਾਰ ਜਦੋਂ ਜੇ ਤਾਰ ਪੜਾਕਾ ਪੈ ਗਈ ਇਹਨੇ ਮੱਚ ਜਾਣਾ।
ਬਾਈ ਜੀ ਮੈਂ ਕਹਿੰਦਾ ਵੀ ਮੇਰੀ ਡਰਾਈਵਰੀ ਲੈਣ ਤੋਂ ਪਹਿਲਾਂ ਇਹਨੂੰ ਅੱਗ ਦੇ ਉੱਤੇ ਚੈੱਕ ਕਰਕੇ ਲੈ ਕੇ ਜਾਓ।
ਹਾਂ
ਇਹਨੂੰ ਅੱਗ ਦੇ ਉੱਤੇ ਰੱਖੋ ਭੱਠੀ ਦੇ ਉੱਤੇ, ਜਿਹੜੀ ਤਾਰ ਦੀ ਫਲੈਸ਼ ਹੁੰਦੀ ਹੈ 2 ਤੋਂ 3 ਸਕਿੰਟਾਂ ਦੀ ਹੁੰਦੀ, ਇਸ ਤੋਂ ਪਹਿਲਾਂ ਬਾਅਦ ਬਾਅਦ ਫਿਊਜ਼ ਉੱਡ ਜਾਂਦਾ ਹੁੰਦਾ ਗਾ ਮੋਟਰ ਦਾ।
ਹਾਂ। ਹੂੰ ਹੂੰ
ਤਾਂ ਇਹਨੂੰ ਤੁਸੀਂ 10 ਮਿੰਟ ਅੱਗ ਦੇ ਉੱਤੇ ਰੱਖੋ, ਇਸ ਤੋਂ ਬਾਅਦ ਤਾਂ ਕੋਈ ਉਹ ਨਹੀਂ ਤੁਹਾਨੂੰ।
ਹੂੰ।
10 ਮਿੰਟ ਅੱਗ ਦੇ ਉੱਤੇ ਰੱਖ ਕੇ ਫੇਰ ਚੈੱਕ ਕਰਕੇ ਲੈ ਕੇ ਜਾਓ। ਨੰਬਰ 2, ਇਹਦੀ 5 ਸਾਲ ਦੀ ਗਾਰੰਟੀ ਹੈ। ਡਰਾਈਵਰੀ ਟੁੱਟ ਜੇ, ਅੱਗ ਲਾ ਕੇ ਮੱਚ ਜੇ ਜਾਂ ਤਿੜ ਜੇ, ਕੁਛ ਵੀ, ਪੀਸ ਟੂ ਪੀਸ ਨਾਲ ਦੀ ਨਾਲ ਵਾਪਸੀ ਆ ਉਹਦੀ ਇਸ ਡਰਾਈਵਰੀ ਦੀ।
ਕਮਾਲ ਹੋ ਗਈ। ਤੇ ਯਾਰ ਚੂੜੀ ਚਾੜੀ, ਫਿਰ ਚੂੜੀ ਦਾ ਕਿਵੇਂ, ਚੂੜੀ ਨਾ ਕਸੂਤੀ ਜਾਵੇ?
ਉਹ ਤੁਹਾਨੂੰ ਮੈਂ ਦਿਖਾਉਣੇ ਆ ਜੀ, ਅਸੀਂ ਟਰੈਟ ਚੱਕ ਕੇ ਸਾਰਾ ਕੁਝ ਸੈਂਪਲ ਦਿਖਾਵਾਂਗੇ, ਟਰੈਟ ਚੱਕਿਆ ਹੋਇਆ ਡਿਲੀਵਰੀ ਦੇ ਨਾਲ ਸਾਰਾ ਕੁਝ ਤੁਹਾਨੂੰ ਮੈਂ ਵੀਡੀਓ ਵਿੱਚ ਦਿਖਾਉਣੇ ਤੁਹਾਨੂੰ।
ਹਾਂ।
ਤੇ ਉਹ ਟਰੈਟ ਦੋ ਡਰਾਈਵਰੀਆਂ ਜੋੜ ਕੇ ਉਹਦੇ ਨਾਲ ਟਰੈਟ ਚੱਕਿਆ ਹੋਇਆ ਹੈਗਾ 25 ਕੁਇੰਟਲ ਦਾ।
ਬੱਲੇ ਬੱਲੇ ਬੱਲੇ, ਇੰਨਾ ਭਾਰ ਚੱਕ ਸਕਦੀ ਆ।
ਹਾਂ ਹਾਂਜੀ ਹਾਂ ਹਾਂ ਹਾਂ।
ਲੈ।
ਆਪਣੇ ਕੋਲੇ ਇਸ ਤੋਂ ਬਾਅਦ ਡਿਲੀਵਰੀਆਂ ਸਾਰੇ ਕੰਪਨੀ ਦੀਆਂ ਪਈਆਂ ਨੇਗੀਆਂ।
ਹੂੰ
10 ਕਿਲੋ ਦਾ ਰੇਟ ਦਿੰਨੇ ਆ ਤੁਹਾਨੂੰ। 10 ਕਿਲੋ ਦੇ ਵਿੱਚ ਫਾਲਕਨ ਦੀ ਡਰਾਈਵਰੀ ਆ 1600 ਰੁਪਿਆ ਰੇਟ ਅੱਜ। 10 ਕਿਲੋ ਡਿਊਕ ਦੀ ਡਰਾਈਵਰੀ ਦਾ 1550 ਰੁਪਿਆ ਰੇਟ ਅੱਜ।
ਹੂੰ
10 ਕਿਲੋ ਦੀ ਐਸਟਰ ਡਰਾਈਵਰੀ ਦਾ 1550, 10 ਕਿਲੋ ਟਾਟਾ ਦੀ ਡਰਾਈਵਰੀ ਦਾ 1350।
ਹੂੰ ਹੂੰ।
ਗਰੰਟੀ ਆਪਦੇ ਹਿਸਾਬ ਨਾਲ ਪਿੰਨ ਚੱਕ ਕੇ ਦੇਖ ਲਓ ਵੀ ਕਿੰਨੇ ਟਾਈਮ ਦੀ ਲਿਖਣੀ, ਆਪਦੇ ਹਿਸਾਬ ਨਾਲ ਲਿਖ ਕੇ ਲੈ ਜਿਓ।
ਅੱਛਾ।
ਹਾਂਜੀ ਹਾਂ, ਉਹ ਆਪਦੇ ਹਿਸਾਬ ਨਾਲ ਲਿਖ ਕੇ ਲੈ ਜਾਓ ਵੀ ਮੈਨੂੰ ਇੰਨੇ ਟਾਈਮ ਦੀ ਗਾਰੰਟੀ ਚਾਹੀਦੀ ਆ, ਮੇਰੇ ਤੇ ਵੀ ਨਾ ਹੋ ਰਹੇ ਹੋ ਸੀ।
ਗਾਰੰਟੀ ਅਗਲਾ ਆਪਦੇ ਹਿਸਾਬ ਨਾਲ ਦੇਊਗਾ ਤੇ ਦੇਣ ਵਾਸਤੇ ਗਾਰੰਟੀ ਖੜਾ ਤੂੰ,
ਮੈਂ ਖੜਾ ਜੀ, ਵਿਦ GST bill ਮਿਲੂ, ਵਿਦਆਊਟ ਬਿੱਲ ਕੋਈ ਮਾਲ ਨਹੀਂਗਾ। ਪੱਕਾ ਵਿੱਚ ਇਨਕਲੂਡ ਆ ਇਹਦੇ ਵਿੱਚ GST ਜਿਹੜਾ ਤੁਹਾਨੂੰ ਰੇਟ ਦੇਤਾ।
ਮਤਲਬ ਇਹਦੇ ਉੱਪਰ ਹੋਰ ਕੁਝ ਨਹੀਂ ਇਦੋਂ ਉੱਤੇ।
ਉਹ ਕੋਈ ਚਾਰਜ ਨਹੀਂ ਜੀ, 1601 ਰੁਪਿਆ ਵੀ ਨਹੀਂ ਲੱਗਦੀ, ਵਿੱਚ ਇਹਦੇ ਬਿੱਲ ਮਿਲੂਗਾ। ਇਹ 1550 ਰੇਟ ਆ, 1551 ਰੁਪਏ ਵੀ ਨਹੀਂ ਲੱਗਦੀ।
ਯਾਰ ਬੰਦਾ ਜ਼ਿਮੀਂਦਾਰਾਂ ਦੇ ਹੱਕ ਦਾ, ਤੂੰ ਬਾਕੀ ਦੀਆਂ ਚੀਜ਼ਾਂ ਦਾ ਵੀ ਦੱਸ ਹੁਣ ਫਾਇਦਾ ਹੋਰ ਸਟਾਰਟਰਾਂ ਸਟੂਟਰਾਂ 'ਚ ਵੀ ਕਰਦੇ ਕੋਈ।
ਸਟਾਰਟਰ ਦਾ ਇੱਕ ਤੁਹਾਨੂੰ ਜੀ ਨਵਾਂ ਹੈ ਟੈਕਨੋਲੋਜੀ ਦਾ ਸਟਾਰਟਰ ਹੈ। ਤੁਹਾਡੇ ਕੋਲੇ ਜ਼ਿਆਦਾਤਰ ਸਟਾਰਟਰ ਚੱਲਦੇ ਨੇ, ਕੋਈ 19 21 ਫਾਲਟ ਪੈ ਗਿਆ, ਤੁਹਾਨੂੰ ਮਿਸਤਰੀ ਨੂੰ ਸੱਦਣਾ ਪੈਂਦਾ, ਰਿਲੇ ਵੱਧ ਗਈ ਘਟ ਗਈ, ਤੁਹਾਨੂੰ ਮਿਸਤਰੀ ਨੂੰ ਸੱਦਣਾ ਪਊ। ਇਹਦੇ ਵਿੱਚ ਸਿੱਧਾ ਜ਼ਿਮੀਂਦਾਰਾਂ ਦਾ ਸਿੰਪਲ ਚੀਜ਼ ਹੀ ਕਰਤੀ ਇਹ ਨਵੀਂ ਟੈਕਨੋਲੋਜੀ ਦਾ।
ਹੂੰ ਹੂੰ
ਇਹਦੇ ਇੱਥੋਂ ਹੀ ਰਿਲੇ ਵਧਾ ਘਟਾ ਸਕਦੇ ਤੁਸੀਂ, ਬਾਹਰੋਂ ਬਟਨਾਂ ਤੇ ਹੀ ਕਰ ਦੋ, ਸਿੱਧਾ ਜ਼ਿਮੀਂਦਾਰ ਆਪ ਹੀ ਕਰ ਲੇ ਵੀ ਇਹਨੂੰ ਸੈੱਟ ਕਰਨਾ ਹੋਵੇ ਵੀ।
ਅੱਛਾ। ਹੂੰ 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 ਹੂੰ।
ਮਤਲਬ 50% ਮਿਸਤਰੀ ਦਾ ਕੰਮ ਵੀ ਘਟ ਗਿਆ ਇਹਦੇ ਵਿੱਚ।
ਅੱਛਾ ਜੀ। ਹੂੰ
ਮਤਲਬ ਇਹਨੂੰ ਤੁਹਾਡੀ ਮੋਟਰ 40 ਐਂਪੀਅਰ ਲੈ ਰਹੀ ਹੈ, ਇਹਨੂੰ 42 ਤੇ ਕਰਕੇ ਛੱਡ ਦੋ ਉਰੋਂ, ਜਦੋਂ ਮੋਟਰ ਤੁਹਾਡੀ 42 ਐਂਪੀਅਰ ਤੇ ਜਾਊ, ਨਾਲ ਦੀ ਇਹਨਾਂ ਨੇ ਆਟੋ ਕੱਟ ਕਰਨਾ।
ਹੂੰ ਹੂੰ
ਇਹ ਸਭ ਤੋਂ ਵਧੀਆ ਟੈਕਨੋਲੋਜੀ ਆਈ ਹੈ, ਬਾਹਰੀ ਮੀਟਰ ਦੇ ਵਿੱਚ ਹੀ ਦੇਤਾ ਇਹਨਾਂ ਨੇ ਸਾਰਾ ਕੁਝ।
ਅੰਦਰੋਂ ਨਹੀਂ ਛੇੜਨਾ।
ਹਾਂਜੀ ਹਾਂ,
ਹੂੰ ਇਹਦੀ ਕੋਈ ਜ਼ਿੰਮੇਵਾਰੀ
1 ਸਾਲ ਦੀ ਫੁੱਲ ਗਾਰੰਟੀ ਹੈ ਜੀ ਇਹਦੀ। ਕੁਝ ਵੀ ਹੋ ਗਏ, 12 ਘੰਟੇ ਦੇ ਵਿੱਚ ਵਿੱਚ ਤੁਹਾਡੇ ਕੋਲੇ ਇਹਨੇ ਕੰਪਨੀ ਦਾ ਬੰਦਾ ਪਹੁੰਚੂਗਾ 1 ਸਾਲ ਦੇ ਵਿੱਚ ਵਿੱਚ।
ਸਾਨੂੰ ਯਾਰ ਹੁਣ ਫਾਇਦਾ ਤੂੰ ਹੋਰ ਵੀ ਕਰਦੇ ਯਾਰ, ਕੋਈ ਮੋਟਰਾਂ ਮਾਟਰਾਂ ਦਾ ਵੀ ਕੋਈ ਭੇਤ ਦੇ ਦੇ ਯਾਰ, ਸਟਾਰਟਰਾਂ ਦਾ ਦੇਤਾ, ਡਿਲੀਵਰੀਆਂ ਦਾ ਦੇਤਾ, ਤਾਰਾਂ ਦਾ ਦੇਤਾ, ਕੋਈ ਮੋਟਰ ਮਾਟਰ ਦਾ ਵੀ ਦਿਖਾ ਦੇ।
ਆ ਜਾਓ ਜੀ, ਆ ਜਾਓ ਬਾਈ,
ਇੱਥੇ ਆਹ ਕੀ ਕੰਮ ਕਰਦੇ ਆ ਖਰਾਦਾਂ ਤੇ?
ਆ ਚੱਲ ਜੀ।
ਇੱਥੇ ਕੀ ਚੱਲਦਾ ਕੰਮ?
ਇਹ ਤੇ ਬਾਈ ਸਮਰਸੀਬਲ ਮੋਟਰਾਂ ਦੇ ਬੁਸ਼ ਲੱਗਦੇ ਨੇ।
ਅੱਛਾ, ਜਿੱਥੋਂ ਕੰਮ ਸ਼ੁਰੂ ਹੁੰਦਾ।
ਹਾਂਜੀ ਹਾਂ, ਆਪਣੇ ਕੋਲੇ ਨਵੀਂ ਟੈਕਨੋਲੋਜੀ, ਜ਼ਿਆਦਾਤਰ ਬੁਸ਼ ਖਰਾਦਾਂ ਤੇ ਹੀ ਲਾਈ ਜਾਂਦੇ ਨੇ ਕਿ ਖਰਾਦਾਂ ਦੇ ਬੁਸ਼ ਲੱਗੇ ਹੋਏ ਸਿਰਫ ਉਹਦੀ ਵੈਲਿਡਿਟੀ 6 ਮਹੀਨੇ ਜਾਂ ਸਾਲ ਹੀ ਹੁੰਦੀ ਆ। ਇਹਦੀ 5-5 ਸਾਲ ਇਹਦੇ ਬੁਸ਼ ਹੀ ਨਹੀਂ ਮਰਦੇ ਜੋ ਲੱਗੇ ਹੋਏ ਇੱਕ ਵਾਰ।
ਅੱਛਾ ਅੱਛਾ, ਆਹ ਮਸ਼ੀਨ ਤੇ।
ਹਾਂਜੀ, ਆਹ ਮਸ਼ੀਨ 'ਤੇ ਲੱਗੇ ਹੋਏ ਬੁਸ਼।
ਅੱਛਾ, ਇਹਦਾ ਇੰਨਾ ਫਰਕ ਆ।
ਹਾਂਜੀ ਹਾਂ, ਇਹਦਾ
ਉਹ ਪੱਥਰ ਜਾਂ ਕੋਈ ਲੈਦੀ ਆ ਕਿਸਮ ਉਹਦੀ ਕੋਈ?
ਹਾਂਜੀ ਹਾਂ, ਇਹਦਾ ਕੰਮ ਹੀ ਐਕੂਰੇਸੀ ਜੀ ਕਰਨਾ ਜੀ, ਇੱਕ ਨੰਬਰ 'ਚ ਜਮਾ
ਮਤਲਬ ਬੁਸ਼ ਦੇ ਵਿੱਚ ਕੋਈ ਵਾਲ ਜਿੰਨੀ ਵਿੱਥ ਨਹੀਂ ਛੱਡਣੀ।
1% ਵੀ ਨਹੀਂ ਆਊ ਜੀ, ਦਿੱਕਤ ਹੀ ਨਹੀਂ ਮੁੜ ਕੇ ਆਉਂਦੀ 4 ਸਾਲ 5 ਸਾਲ ਇਹਦੇ ਨਾਲ ਕੰਮ ਹੋਇਆ ਹੋਇਆ।
ਮਤਲਬ ਬੁਢਲਾਡੇ ਦੇ ਨੇੜੇ ਤੇੜੇ ਵਾਲੇ ਬੰਦੇ ਤਾਂ ਇੱਥੇ ਬੁਸ਼ ਬੁਸ਼ ਲਵਾਉਣ ਦੀ ਮੌਜ ਕਰ ਸਕਦੇ ਤੇਰੇ ਕੋਲੋਂ।
ਬਾਈ ਜੀ ਉਰੇ ਆਪਣੇ ਨਜ਼ਾਰਾ ਆ ਰਿਹਾ ਸਾਰਿਆਂ ਨੂੰ। ਇਹ ਇੱਕ ਵਾਰੀ ਜਦੋਂ ਕੰਮ ਹੋਇਆ ਨਾ, ਮੁੜ ਕੇ ਝਾਕਣ ਦੀ ਲੋੜ ਹੀ ਨਹੀਂ ਪੈਂਦੀ ਉਹਨਾਂ ਨੂੰ।
ਜੇ ਮੰਨ ਲਓ ਕੋਈ ਬੰਦਾ ਬੁਢਲਾਡੇ ਕੋਈ ਮੋਟਰ ਲੱਦ ਲਿਆਉਂਦਾ, ਕਿੰਨੇ ਕੁ ਚਿਰ ਚ ਉਹਨੂੰ ਲਾ ਲੂ ਕੇ ਤੋਰ ਦਿਓਗੇ?
ਸਿਰਫ 1 ਘੰਟਾ 1.5 ਘੰਟਾ ਜੀ।
ਇੱਕ ਘੰਟੇ 'ਚ ਜੇ ਨੇੜੇ ਤੇੜੇ ਵਾਲਾ ਬੰਦਾ ਜੇ ਗੱਡੀ ਤੇ ਮੋਟਰ ਲੱਦ ਲਿਆਊਗਾ, ਆਪਦਾ ਕਰਾ ਕੇ ਲੈ ਜੇ।
ਹਾਂਜੀ ਹਾਂ, 1 ਘੰਟੇ ਤੋਂ 1.5 ਘੰਟਾ।
ਉਹ ਇੱਕ ਮਸ਼ੀਨ ਤੁਸੀਂ ਕਹਿੰਦੇ ਸੀ ਵੀ ਬਾਅਦ ਦੇ ਵਿੱਚ ਪਤਾ ਨਹੀਂ ਮੋਟਰ ਬੈਲੈਂਸ ਕਰਨੀ ਪੈਂਦੀ ਆ, ਉਹ ਕੀ ਡਿੱਕਾ?
ਹਾਂਜੀ ਹਾਂਜੀ ਬਾਈ ਜੀ, ਪਹਿਲਾਂ ਆਪਾਂ ਸਟਾਰਟਿੰਗ ਦੇ ਵਿੱਚ ਜਦੋਂ ਰੂਟਰ ਆਉਂਦਾ, ਰੂਟਰ ਨੂੰ ਬਕਾਇਦਾ ਚੈੱਕ ਹੁੰਦਾ ਵੀ ਵਿੱਚੋਂ ਡੈੱਡ ਤਾਂ ਨਹੀਂ।
ਹੂੰ
ਇਸ ਤੋਂ ਬਾਅਦ ਉਹਦਾ ਬੁਸ਼ ਗ੍ਰਾਈਂਡ ਹੋ ਕੇ ਬੈਲੈਂਸ ਬਕਾਇਦਾ ਬੈਲੈਂਸ ਕੀਤਾ ਜਾਂਦਾ ਇਹਦੇ ਨਾਲ, ਵੀ ਦੁਬਾਰੇ ਦਿੱਕਤ ਨਾ ਖੜੀ ਹੋਵੇ।
ਹੂੰ ਮੈਂ ਸਮਝ ਗਿਆ ਵੀ ਜਿਵੇਂ ਆਪਾਂ ਵੀਲ ਬੈਲੈਂਸ ਕਰਦੇ ਵੀ ਧੜਕਾ ਮਾਰਦਾ ਹਲਕਾ ਜਿਹਾ,
ਹਾਂਜੀ ਹਾਂ, ਵੀ ਵਾਈਬ੍ਰੇਸ਼ਨ ਨਾ ਦੇਵੇ ਇਸ ਤੋਂ ਬਾਅਦ ਕਦੇ ਵੀ ਮੋਟਰ
ਜਦੋਂ ਵਾਈਬ੍ਰੇਸ਼ਨ ਕਰਦੀ ਉਦੋਂ ਹੀ ਬੁਸ਼ ਚੱਕਦੀ ਆ।
ਉਹਦੀ ਹੋ ਜੀ। ਜਦੋਂ ਹਰ ਵਕਤ ਵਾਈਬ੍ਰੇਸ਼ਨ ਕਰ, ਇਹਦਾ 2800 ਚੱਕਰ ਹੁੰਦਾ ਜੀ, ਹਵਾ ਸਮਾਨ ਵਾਈਬ੍ਰੇਸ਼ਨ ਨਾਲ ਵੀ ਬੁਸ਼ ਉੱਡਣਗੇ ਉੱਡਣਗੇ।
ਯਾਰ।
ਨੰਬਰ 2 ਇੱਕ ਹੋਰ ਦੱਸਦਾ ਵੱਡੇ ਵੀਰ ਤੁਹਾਨੂੰ ਸਾਰਿਆਂ ਨੂੰ, ਮੇਰੇ ਕੋਲੇ ਬੁਸ਼ ਲੈ ਕੇ ਆ ਜਾਓ ਪੰਪ ਤੇ ਮੋਟਰ ਦੇ, ਜਿਹਦੇ ਬੁਸ਼ ਮਹੀਨੇ ਬਾਅਦ 2 ਮਹੀਨੇ ਬਾਅਦ ਮਰਦੇ ਨੇ, ਉਹ ਇੱਕ ਵਾਰੀ ਚੈੱਕ ਲਿਓ, 6 ਮਹੀਨਿਆਂ ਦੀ ਜਾਂ ਸਾਲ ਦੀ ਗਾਰੰਟੀ ਲਿਖਿਆ ਕੇ ਲੈ ਜਾਓ, ਜਿੰਨਾ ਮਰਜ਼ੀ ਰੇਤਾ ਗੱਡੀ ਜਾਣੇ ਤੋਂ ਬਾਅਦ ਪੰਪ ਤੇ ਮੋਟਰ।
ਹੂੰ ਹੂੰ ਬਾ ਕਿਉਂਕਿ ਇਹ ਤੇ ਬੈਲੈਂਸ ਹੋ ਜਾਣੇ ਆ, ਮੋਟਰ ਨੇ ਧੜਕਾ ਮਾਰਨਾ ਹੀ ਨਹੀਂ ਨਾ।
ਹਾਂਜੀ ਹਾਂ, ਹਾਂਜੀ ਹਾਂ, ਬਕਾਇਦਾ ਸਾਰਾ ਐਕੂਰੇਸੀ 'ਚ ਹੀ ਕੰਮ ਕੀਤਾ ਜਾਂਦਾ ਸਾਰਾ ਮਸ਼ੀਨਾਂ ਨਾਲ।
ਜਿਹੜਾ ਨਾ ਮੇਰੀ ਗੱਲ ਸੁਣਿਓ, ਜਦੋਂ ਨਾ ਤੁਸੀਂ ਬੈਂਡ ਨੂੰ ਹੱਥ ਲਾਉਂਦੇ ਆ, ਜਿਹੜਾ ਬੈਂਡ ਆਏ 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 ਵਾਈਬ੍ਰੇਟ ਕਰਦਾ, ਉਹ ਅੰਦਰ ਮੋਟਰ ਧੜਕਾ ਮਾਰਦਾ।
ਹਾਂਜੀ ਹਾਂ, ਹਾਂਜੀ ਹਾਂ, ਉਹ ਮੋਟਰ ਕਰ ਰਹੀ ਹੈ।
ਉਹ ਐ ਤੇ ਟੂਣਾ ਹੁੰਦਾ, ਉਹ ਇੱਥੇ ਹੁੰਦਾ ਉਹ ਟੂਣਾ, ਉਹ ਹਰੇਕ ਬੰਦੇ ਕੋਲ ਹੈ ਨਹੀਂ ਇਹ ਕੰਮ।
ਹਾਂ ਹਾਂ ਹਾਂ,
ਆ ਜਾ ਬਾਈ ਸਟਾਕ ਦਿਖਾ।
ਹਾਂਜੀ ਹਾਂ।
ਇੱਧਰਲੇ ਪਾਸੇ ਪਈਆਂ ਡਿਲੀਵਰੀਆਂ ਬੜੀਆਂ ਢੱਕ ਢੁੱਕ ਕੇ ਰੱਖੀਆਂ ਯਾਰ। ਹੈਂ
ਬਾਈ ਜੀ ਫਿਰ ਧੁੱਪ 'ਚ ਬਾਹਰੇ ਲੋਟ ਨਹੀਂ ਆਉਂਦਾ। ਆਓ
ਆਹ ਦੇਖੋ, ਆਹ ਪਿਆ ਮਾਲ ਬਹੁਤ ਪਿਆ ਯਾਰ, ਜਿੰਨਾ ਮਰਜ਼ੀ ਲੈ ਜੇ ਕੋਈ ਚੱਕ ਕੇ। ਮੋਟਰਾਂ ਮਾਟਰਾਂ ਬਾਰੇ ਕੋਈ ਜਾਣਕਾਰੀ ਦੇ, ਕੋਈ ਨਵੀਂ ਮੋਟਰ ਜੇ ਕਿਸੇ ਨੇ ਲੈਣੀ ਹੋਵੇ।
ਬਾਈ ਜੀ, ਨਵੀਂ ਮੋਟਰ ਜਿਹੜੀ ਮਰਜ਼ੀ ਕੰਪਨੀ ਦੀ ਲੈ ਲਓ, 1 ਸਾਲ ਦੀ ਤਾਂ ਗਾਰੰਟੀ ਲੈ ਜਿਓ ਮੈਥੋਂ। ਇੱਕ ਮੇਰੀ ਖੁਦ ਦੀ ਮੈਨੂਫੈਕਚਰ ਆਪਦੀ ਤਿਆਰ ਕੀਤੀ ਹੋਈ ਮੋਟਰ ਆ ਗਈ, 1.5 ਸਾਲ ਦੀ ਗਾਰੰਟੀ ਦੇ ਦੂੰ।
ਹਾਂ,
ਮੋਟਰ ਨੂੰ ਕੁਝ ਵੀ ਹੋ ਜੇ, ਮੋਟਰ ਮੱਚਦੀ ਆ ਕਰਦੀ ਆ, ਕੁਝ ਵੀ ਹੋ ਜੇ, 1.5 ਸਾਲ ਤੱਕ ਦੀ ਗਾਰੰਟੀ ਦੇ ਦੂੰ ਆਪਦੀ ਖੁਦ ਮੋਟਰ ਦੀ।
ਤੇ ਉਹ ਅੰਪੇਅਰ ਬਾਹਲੇ ਲਊ?
ਨਹੀਂ ਜੀ, ਅੰਪੇਅਰ ਤਾਂ ਦੂਜੀਆਂ ਮੋਟਰਾਂ ਨੂੰ ਘੱਟ ਲਊਗੀ, ਅੰਪੇਅਰ ਦੀ ਵੀ ਗਾਰੰਟੀ ਹੋਊ। ਜਦੋਂ ਜ਼ਿਮੀਂਦਾਰ ਨੂੰ ਸੰਤੁਸ਼ਟੀ ਹੋਊਗੀ ਮੈਨੂੰ ਰੁਪਈਏ ਬਾਅਦ ਚ ਦੇ ਜੇ ਚਾਹੇ।
ਅੱਛਾ, ਉਹ ਕਿਹੜੀ ਆ ਮੋਟਰ?
ਹਾਂ, ਜਦੋਂ ਜੀ ਆਜੋ ਜੀ, ਉਹ ਦਿਖਾ ਨਾ ਤੁਹਾਨੂੰ।
ਇਹਦੀ ਆ ਦੂਜੀ ਮੋਟਰ ਦੀ ਗਾਰੰਟੀ ਸਾਲ ਦੀ ਇਹਦੀ।
ਇਹਦੀ 1.5 ਸਾਲ ਦੀ ਗਾਰੰਟੀ ਦਊਂ, 1.5 ਸਾਲ ਦੀ ਗਾਰੰਟੀ ਦਊਂ, ਮੋਟਰ ਮੱਚ ਜੇ, ਬੁਸ਼ ਮਰ ਜਾਣ, ਕੁਝ ਵੀ ਹੋ ਜੇ ਮੋਟਰ ਦਾ।
ਹਾਂ, ਤੇ ਮਹਿੰਗੀ ਬਾਹਲੀ ਲਾਵੇਂਗਾ।
ਨਹੀਂ ਜੀ, ਮਹਿੰਗੀ ਦੂਜਿਆਂ ਨਾਲੋਂ 10 ਤੋਂ 15,000 ਰੁਪਏ ਘੱਟ ਹੋਊਗਾ। ਜਿਹੜੀ ਮਰਜ਼ੀ ਮੋਟਰ ਕਹਿ ਦੇਣ, ਹਰੇਕ ਜ਼ਿਮੀਂਦਾਰ ਦਾ ਫਾਇਦਾ ਕਰਕੇ ਦਊ। 5 ਤੋਂ 7,000 ਤਾਂ ਦੂਸਰੀਆਂ ਮੋਟਰਾਂ ਦੇ ਵਿੱਚ ਵੀ ਫਾਇਦਾ ਕਰਕੇ ਤੋਰੂੰਗਾ। ਆਪਾਂ ਸਿਰਫ 1000 ਤੋਂ 2000 3000 ਤੇ ਹੀ ਰੱਖਣਾ ਕੰਮ ਸਾਰਾ।
ਸਹੀ ਹੈ।
ਆਪਾਂ ਉਹ ਕੰਮ ਨਹੀਂ ਕਰਨਾ ਜੀ, ਆਪਾਂ ਨਵਾਂ ਕੰਮ ਸਟਾਰਟ ਕਰਿਆ, ਆਪਾਂ ਨੇ ਉਹ ਕੰਮ ਤਾਂ ਕਰਨਾ ਹੀ ਨਹੀਂਗਾ।
ਤੇ ਜੇ ਕੋਈ ਪੁਰਾਣੀ ਮੋਟਰ ਆ ਫਿਰ ਉਹ ਨਹੀਂ ਕੱਟੀ ਜਾਣੀ ਤੇਰੇ ਤੋਂ?
ਪੁਰਾਣੀ ਮੋਟਰ ਕੱਟ ਕੇ ਜਿੰਨੇ ਦਾ ਬਣਦਾ ਬੈਲੈਂਸ, ਇਸ ਤੋਂ ਬਾਅਦ ਨਵੀਂ ਮੋਟਰ ਦੇਣੀ ਹੈ, ਪੁਰਾਣੀ ਕੱਟਾਂਗੇ ਵੀ ਜੀ ਨਾਲ।
ਤੇ ਪੁਰਾਣੀ ਮੋਟਰ ਬਾਹਲੀ ਸਸਤੀ ਕੱਟਾਂਗੇ ਆਪਾਂ,
ਨਹੀਂ ਜੀ ਨਹੀਂ, ਉਹ ਉੱਥੇ ਪਤਾ ਕਰਕੇ ਆਵੇ ਨਾ ਜਿਹੜਾ ਦੁਕਾਨਦਾਰ ਜਿਹੜੇ ਰੇਟ ਕੱਟਦਾ, ਤੂੰ ਮੈਂ ਇਸ ਤੋਂ 1000 ਰੁਪਏ ਪਲੱਸ ਕੱਟੂੰਗਾ, 1000 ਰੁਪਇਆ ਪਲੱਸ ਕੱਟੂ ਦੂਸਰੇ ਦੁਕਾਨਦਾਰਾਂ ਨਾਲੋਂ।
ਕਰ ਉਹ ਗੱਲ। ਤੇ ਜੇ ਪੁਰਾਣੀ ਮੋਟਰ ਕਿਸੇ ਜ਼ਿਮੀਦਾਰ ਨੇ ਲੈਣੀ ਹੋਵੇ?
ਵਾਧੂ ਆਉਂਦੇ ਨੇ, ਸਟਾਕ ਉਧਰ ਪਿਆ ਗਾ। ਪੁਰਾਣੀਆਂ ਮੋਟਰਾਂ ਜਿੰਨੀਆਂ ਮਰਜ਼ੀ ਲੈ ਜਾਓ ਵੀਰੇ, 150 200 ਮੋਟਰ ਪਈ ਆ ਇਸ ਵਕਤ ਪੁਰਾਣੀ ਮੋਟਰ।
ਤੇ ਆਹ ਪਈਆਂ ਤਾਰਾਂ ਤੂਰਾਂ ਉਹ।
ਹਾਂਜੀ ਹਾਂ, ਉਹ ਤਰ੍ਹਾਂ ਇੱਧਰ ਪਈ।
ਲਓ ਵੀ ਸੱਜਣੋ, ਗੱਲ ਹੈਗੀ ਆ ਇਉਂ, ਆਹ ਇੱਕ ਮਗਰ ਪਿਆ, ਆਹ ਵੀ ਵੇਚਦੇ ਆ ਆਪਾਂ।
ਇਹ ਤਾਂ ਜੀ ਉਹ ਸੁੰਡ ਪੈਪ ਆ ਜਿਹੜਾ ਆਪਾਂ ਨੇ ਪਾਈਪਾਂ ਦੇ ਨਾਲ ਜੋੜਨ ਵਾਸਤੇ।
ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ।
ਹਾਂ, ਸੁੰਡ ਪੈਪ ਵੱਜਦਾ ਤਾਂ, ਹਾਂ, ਪਾਣੀ ਗਾਹਾਂ ਪਿਛਾਹਾਂ ਵਾਸਤੇ।
ਤਾਂ ਪਾਣੀ ਗਾਂਹ ਪਛਾਂ ਲਿਜਾਣ ਵਾਸਤੇ। ਮੈਂ ਕਿਹਾ ਉਹ ਆ ਨਾ ਵੀ ਜੇ ਮੈਂ ਆਇਆ ਤਾਂ ਮੇਰੇ ਮਨ ਚ ਆਇਆ ਨਾ ਵੀ ਤੇਰਾ ਕੋ ਹੁਣ ਦਿਖਾਉਣ ਵੱਲੋਂ ਨਾ ਰਹਿ ਜੇ। ਕਈ ਵਾਰੀ ਜ਼ਿਮੀਦਾਰ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਬੰਦਾ ਕਹਿ ਦਿੰਦਾ ਕਿ ਯਾਰ ਆਹ ਚੀਜ਼ ਨਹੀਂ ਦਿਖਾਈ, ਆਹ ਨਹੀਂ ਦਿਖਾਈ। ਤਾਂ ਮੇਰਾ ਮਕਸਦ ਇਹ ਸੀ ਵੀ ਜੇ ਬੰਦਾ ਕੋਈ ਬੁਢਲਾਡੇ ਆਵੇ ਤਾਂ ਫਿਰ ਉਹ ਤਕਰੀਬਨ ਤਕਰੀਬਨ ਬਾਈ ਕੋਲੇ ਜਿਹੜਾ ਵੀ ਸਮਾਨ ਹੈਗਾ ਸਾਰਾ ਲੈ ਕੇ ਜਾਵੇ, ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ
ਤੇ ਲੈ ਵੀ ਬਾਈ, ਬਹੁਤ ਮਿਹਰਬਾਨੀ, ਬਹੁਤ ਚੰਗੀ ਜਾਣਕਾਰੀ ਦਿੱਤੀ ਤੂੰ ਸੱਜਣਾ। ਤਾਰਾਂ ਬਾਰੇ ਨਹੀਂ ਪਤਾ ਸੀ, ਗੇਜਾਂ ਗੁੱਜਾਂ ਬਾਰੇ ਸਾਨੂੰ ਹੈਂ।
ਹਾਂਜੀ ਹਾਂ ਹਾਂ।
ਤੇ ਆਹ ਡਿਲੀਵਰੀ ਦਾ ਅਸੀਂ ਤਾਂ ਇਸੇ ਗੱਲੋਂ ਮਾਰ ਖਾਈ ਗਏ ਯਾਰ।
ਹੁਣ ਕਿਸੇ ਵੀ ਜ਼ਿਮੀਦਾਰ ਨੂੰ ਪਤਾ ਨਹੀਂ ਜੀ।
ਇੱਕ ਗੱਲ ਮੈਨੂੰ ਹੋਰ ਦੱਸ ਯਾਰ, ਇੱਕ ਮੈਨੂੰ ਗੱਲ ਹੋਰ ਦੱਸ।
ਤੇ ਇੱਕ ਤੁਹਾਨੂੰ ਮੈਂ ਹੋਰ ਆ ਸਿੱਟੀ ਬਾਰੇ ਥੱਲੇ ਇੱਕ ਕੱਢ ਕੇ। ਹਾਂਜੀ ਹਾਂਜੀ
ਸਿੱਟੀ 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 ਆਹਾ, ਇੱਕ ਯਾਰ ਮੈਨੂੰ ਗੱਲ ਹੋਰ ਦੱਸ, ਫਿਰ ਉਹ ਲੋਹੇ ਦੀ ਵਿੱਚ ਕੱਟ ਲੇਗਾ?
ਹਾਂ, ਕੱਟਦੇ ਆ ਜੀ ਲੋਹੇ ਦੀ, ਵਿੱਚ ਕੱਟਦੇ ਲੋਹੇ ਦੀ। ਇੱਕ ਤੁਸੀਂ ਹੋਰ ਦੇਖਿਓ ਜੀ, ਤੁਸੀਂ ਉੱਥੇ ਲਾਓਗੇ ਹੋਣਗੀਆਂ ਇਹਦੇ ਹਰੇਕ ਡਰਾਈਵਰੀ ਦੇ 9 ਚੂੜੀਆਂ ਹੋਣਗੀਆਂ।
ਹਾਂ ਹਾਂ,
ਚੂੜੀ ਉੱਥੇ ਚੈੱਕ ਕਰ ਲਓ ਜੇ ਦੁਕਾਨਦਾਰ ਤੋਂ 9 ਹੋਣੀ, ਇਹਦੇ 14 ਚੂੜੀਆਂ ਨੇ ਡਿਲੀਵਰੀ ਦੇ।
ਮਤਲਬ ਮਜ਼ਬੂਤੀ ਚੂੜੀਆਂ 'ਚ ਹੋਰ ਵੱਧ ਗਈ,
ਹਾਂਜੀ ਹਾਂ, ਇਹਦੇ ਪਰ 9 ਤੋਂ 14 ਕਰਾਈਆਂ ਨੇ ਇਹਦੀਆਂ, ਪਲੱਸ ਕਰਤਾ 5, 14 ਚੂੜੀਆਂ ਹੋਣਗੀਆਂ।
ਪੰਜ ਪੰਜ ਚੂੜੀਆਂ ਵੱਧ ਗਈਆਂ।
ਸਾਕਟ ਦੇਖੋ, ਫੁੱਟ 1.5 ਫੁੱਟ ਦਾ ਸਾਕਟ ਹੈ ਇਹਦਾ,
ਲੈ ਵੀ ਗੱਭਰੂ ਲਿਆ ਕਣ ਕਣ ਮਾਰਨਾ ਕਿੱਥੇ ਆ?
ਜਿੱਥੇ ਮਰਜ਼ੀ ਮਾਰੀ
ਇਹ ਉੱਚੇ ਨੀਵੇਂ ਥਾਂ ਪਈ ਆ, ਖਾਲੀ ਥਾਂ ਪਈ ਆ, ਕੜਕ ਦੇ ਟੁੱਟ ਜੂ ਉਹਦੇ।
ਨਹੀਂ ਟੁੱਟਦੀ ਜੀ, ਨਹੀਂ ਟੁੱਟਦੀ।
ਹੈਂ,
ਬਸ ਇਹੀ ਤਾਂ ਜਾਓ ਆ। ਚਲ ਹੋ ਬਜਾਲੇ, ਹੋ ਬਜਾਲੇ ਕਰ ਦਿਓ ਜੀ।
ਲਈਏ ਵਾਹਿਗੁਰੂ ਦਾ ਨਾਂ, ਕਰ ਦਈਏ ਨੁਕਸਾਨ। ਚਲੋ ਦੇਖੀ ਜਾਂਦੀ ਆ। ਦੇਖ ਬੰਦੇ ਬਹੁਤ ਖੜ ਗਏ ਪ੍ਰੀਤਾ, ਖੜ ਜਾਓ ਖੜ ਜਾਓ ਖੜ ਜਾਓ ਪੁੱਤ, ਦੇਖੋ ਟੁੱਟਦਾ। ਚਲੋ ਓਏ ਹੋਏ
ਆਹ ਦੇਖੋ ਜੀ, ਇਸ ਤੋਂ ਵੱਧ ਨਹੀਂ ਹੋ ਸਕਦਾ,
ਓਏ ਹੋਏ ਓਏ, ਭਾਨਣਾ ਦੇਈ ਓਏ, ਬਸ ਕਰ ਓਏ ਪਾਪੀਆ।
ਬਸ 1% ਵੀ ਨਹੀਂ ਜੀ।
ਨਹੀਂ ਕੋਈ ਫਰਕ ਪੈਂਦਾ ਯਾਰ, ਹੈਂ ਐਦੂ ਬਾਅਦ ਤਾਂ ਨਹੀਂ ਸੱਟ ਵੱਜ ਜਾਣੀ ਹੈਂ।
ਹਾਂ
ਮਤਲਬ ਯਾਰ ਜ਼ਿਮੀਦਾਰ ਆਹ ਦੇਖੋ ਯਾਰ, ਦੋ ਦੜੇ ਵਾਲੇ ਜ਼ਿਮੀਦਾਰਾਂ ਦੀ ਆਪਣੀ ਦੁਕਾਨ। ਇੱਕ ਮੈਨੂੰ ਗੱਲ ਲਾਸਟ ਹੋਰ ਦੱਸ ਦੇ, ਜੇ ਕੋਈ ਜ਼ਿਮੀਦਾਰ ਆਊਗਾ ਸਭ ਦੀ ਇੰਨੀ ਤਸੱਲੀ ਕਰਾਵੇਂਗਾ ਕਿ ਖਾਲੀ ਵੀਡੀਓ 'ਚ ਇੰਨੀ ਤਸੱਲੀ ਕਰਾਉ?
ਹਾਂਜੀ ਭਰਾ, ਪਹਿਲਾਂ ਤਸੱਲੀ ਕਰਾ ਕੇ ਫੇਰ ਹੀ ਲੈ ਕੇ ਜਾਓ ਜੀ ਮਾਲ ਤਾਂ ਆਪਣੇ ਕੋਲੋਂ।
ਹੈਂ,
ਪਹਿਲਾਂ ਜ਼ਿਮੀਂਦਾਰ ਦੀ ਤਸੱਲੀ ਹੋਣੀ ਚਾਹੀਦੀ, ਮਾਲ ਤਾਂ ਆਪਣੇ ਕੋਲੋਂ ਬਾਅਦ ਚ ਚੱਕਿਓ।
ਇੱਕ ਪੈਪ ਇਹਦਾ ਮਚਾ ਕੇ ਦਿਖਾਉਣ ਨੂੰ ਰੱਖਿਆ ਵਾ, ਇੱਕ ਘਣਾ ਨਾ ਕੁੱਟਣ ਨੂੰ ਰੱਖਿਆ ਵਾ, ਠੀਕ ਹੈ ਕਿ ਨਹੀਂ?
ਹਾਂ ਹਾਂਜੀ ਹਾਂ, ਆਪਦਾ ਜਿਹੜੀ ਮਰਜ਼ੀ ਡਿਲੀਵਰੀ ਦੇ ਨਾਲ ਚੈੱਕ ਕਰ ਲਿਓ, ਇਕੱਲਾ ਇਹੀ ਸਪੈਸ਼ਲ ਨਹੀਂ ਹੈਗਾ ਘਣਾ ਨਾ ਕੁੱਟਣ ਵਾਸਤੇ। ਜਿਹੜਾ ਤੁਸੀਂ ਲੈ ਕੇ ਜਾਓਗੇ ਉਹਦੇ ਵਿੱਚੋਂ ਕੱਢ ਲਓ ਇੱਕ ਪੀਸ।
ਬਹੁਤ ਧੰਨਵਾਦ ਸੱਜਣਾ ਤੇਰਾ, ਬਹੁਤ ਬਹੁਤ ਧੰਨਵਾਦ ਕਰਦੇ ਆਂ। ਬਹੁਤ ਚੰਗਾ ਮੰਨ ਲਓ ਕੰਮ ਕਰਦਾ ਮੁੰਡਾ, ਆਪਣੇ ਜ਼ਿਮੀਂਦਾਰਾਂ ਪਰਿਵਾਰਾਂ ਦਾ ਮੁੰਡਾ ਏ। ਜੇ ਕੋਈ ਵੀ ਤੁਸੀਂ ਤਾਰ ਲੈਣੀ ਹੈ, ਡਿਲੀਵਰੀ ਲੈਣੀ ਹੈ, ਮੋਟਰ ਲੈਣੀ ਹੈ, ਬੁਸ਼ ਲਵਾਉਣੇ ਆ, ਕੁਝ ਵੀ ਕਰਾਉਣਾ, ਸਟਾਰਟਰ ਲੈਣਾ, ਤਾਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਆ।
ਸਪੈਸ਼ਲ ਕੰਮ ਆ ਆਪਣਾ, ਮੇਨ ਕੰਮ ਆ ਜੀ ਸਮਰਸੀਬਲ ਮੋਟਰਾਂ ਤੇ ਪੰਪਾਂ ਦੇ ਬੁਸ਼ਾਂ ਦਾ ਕੰਮ ਆ। ਜੇ ਕਿਸੇ ਮੇਰੇ ਵੀਰ ਦੇ ਬੁਸ਼, ਸਮਰਸੀਬਲ ਮੋਟਰਾਂ ਦੇ ਬੁਸ਼ 2 ਮਹੀਨੇ, 3 ਮਹੀਨੇ, 4 ਮਹੀਨੇ ਕੱਢ ਦੇਣ ਤਾਂ ਮੇਰੇ ਕੋਲ ਇੱਕ ਵਾਰੀ ਲੈ ਕੇ ਆਓ, ਇਸ ਤੋਂ ਬਾਅਦ ਦੁਬਾਰੇ ਸ਼ਿਕਾਇਤ ਨਹੀਂ ਆਊ ਕਦੇ ਵੀ।
ਕਿਆ ਬਾਤ ਆ, ਕਿਆ ਬਾਤ।
ਦੁਬਾਰੇ ਸ਼ਿਕਾਇਤ ਨਹੀਂ ਆਊਗੀ। ਦੁਬਾਰੇ ਜੇ ਸ਼ਿਕਾਇਤ ਵੀ ਆਈ ਤਾਂ ਫ੍ਰੀ ਕਰਕੇ ਦੂੰ, ਬਿਲਕੁਲ 1 ਰੁਪਿਆ ਵੀ ਨਹੀਂ ਲਊਂਗਾ।